ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਸਾਰੇ ਵੀਰਾਂ ਦੇ? ਅੱਜ ਤਾਂ ਯਾਰ ਵੀਰੇ ਤੁਸੀਂ ਧੰਨ ਧੰਨ ਕਰਾਤੀ ਇੱਕ ਨਿਮਾਣੇ ਜਿਹੇ ਬੰਦੇ ਨੂੰ, ਇੱਕ ਆਮ ਜਿਹੇ ਬੰਦੇ ਨੂੰ ਤੁਸੀਂ ਅੱਜ ਇੰਨੀ ਉਹ ਪਿਆਰ ਦਿੱਤਾ, ਕਦਰ ਦਿੱਤਾ ਵੀਰੇ, ਦਿਲੋਂ ਧੰਨਵਾਦ ਤੁਹਾਡਾ। ਤੇ ਪਿੱਤਰ ਆ ਜਾਂਦਾ, ਆਪਣਾ ਟਰੈਕਟਰ ਲੱਗਿਆ ਸੀ ਨਾ, ਤੇ ਆਹ ਮਸ਼ੀਨ ਪ੍ਰੀਤ ਵਾਲਿਆਂ ਦੀ ਆ, ਇਹ ਆਪਣੇ ਵੀਰੇ ਨੇ ਲਈ ਆ, ਦੀਪੇ ਵੀਰੇ ਨੇ, ਉਹਨਾਂ ਦੀ ਆ ਇਹ। ਤੇ ਆਪਣੇ ਟਰੈਕਟਰ ਨੇ ਖਾਲੀ ਜਾਣਾ ਸੀ ਤਾਂ ਵੀਰਾ ਕਹਿੰਦਾ ਸੀ ਲੈ ਜਿਓ ਤੁਸੀਂ, ਹਨਾ। ਤੇ ਹੁਣ ਦੇਖੋ ਆਪਾਂ ਓਰੀਜਨਲ ਪਲੇਟਾਂ ਪਾਈਆਂ, ਉਹਨਾਂ ਦਾ ਫਾਇਦਾ ਇਹ ਹੋਇਆ ਕਿ ਟਰੈਕਟਰ ਨੂੰ ਬਿਲਕੁਲ ਪਰਵਾਹ ਨਹੀਂ ਓਰੀਜਨਲ ਪਲੇਟਾਂ ਦੇ, ਹਨਾ, ਕਿ ਟਰੈਕਟਰ ਨੂੰ ਜਮਾਂ ਪਰਵਾਹ ਨਹੀਂ ਹੈਗੀ ਓਰੀਜਨਲ ਪਲੇਟਾਂ ਦੀ, ਟਰੈਕਟਰ ਸੇਮ ਚੱਲ ਰਿਹਾ, ਹਨਾ। ਤੇ ਦੇਖੋ ਟਰੈਕਟਰ ਨੂੰ ਨਾ ਮੂਹਰੋਂ ਝੋਲ ਮਾਰ ਰਿਹਾ, ਨਾ ਕੁਛ ਹੋਰ ਆ, ਹਨਾ, ਪੂਰਾ ਸਹੀ ਚੱਲ ਰਿਹਾ ਟਰੈਕਟਰ। ਤੇ ਉਹ ਜਿਵੇਂ ਦੂਜੇ 50 75 ਮਗਰ ਪਤਾ ਨਹੀਂ ਸ਼ਾਇਦ ਇਹ ਮਸ਼ੀਨ ਹਲਕੀ ਹੋਊ ਗ੍ਰੈਮੇ ਨਾਲੋਂ, ਮੈਨੂੰ ਹੁਣ ਪਤਾ ਨਹੀਂ ਹੈਗਾ। ਬਾਕੀ ਉੱਤੇ ਵੇਟ ਦੇਖ ਲਾਂਗੇ ਵੀ ਕਿੰਨੀ ਭਾਰੀ ਆ, ਕਿੰਨੀ ਹਲਕੀ ਆ, ਉਹ ਬਾਅਦ ਚੋਂ ਪਤਾ ਲੱਗ ਜੂਗਾ। ਤੇ ਬਸ ਵੀ ਇਹ ਟਰੈਕਟਰ ਜਮਾ ਨਹੀਂ ਹਿਲਦਾ, ਉਹ ਵੇਟਾਂ ਲੰਬੀਆਂ, ਵੇਟ ਲੰਬੇ ਕਰਕੇ ਬਹੁਤ ਫਰਕ ਆ ਵੀਰੇ, ਲੰਬੇ ਵੇਟਾਂ ਦਾ ਬਹੁਤ ਫਰਕ ਪੈ ਜਾਂਦਾ। ਕੀ ਇਹ ਲੰਬੀਆਂ ਪਲੇਟਾਂ ਸੋਹਣੀਆਂ ਇਹ ਮਾਡਲ ਨੂੰ ਹੀ ਲੱਗਦੀਆਂ, ਜਿਹੜੇ ਪੁਰਾਣੇ ਮਾਡਲ 50 75 ਉਹਨਾਂ ਨੂੰ ਨਹੀਂ ਸੋਹਣੀਆਂ ਲੱਗਦੀਆਂ। ਹਾਂਜੀ ਵੀਰੇ, ਵੀਰੇ ਯਾਰ ਮੈਂ ਕਿਵੇਂ ਧੰਨਵਾਦ ਕਰਾਂ ਤੁਹਾਡਾ, ਕਿਹੜੇ ਸ਼ਬਦਾਂ ਨਾਲ ਧੰਨਵਾਦ ਕਰਾਂ ਕਿ ਜਿਵੇਂ ਤੁਸੀਂ ਅੱਜ ਵੀਰੇ ਮੈਨੂੰ ਇੰਨਾ ਪਿਆਰ ਦਿੱਤਾ। ਸਭ ਤੋਂ ਵੱਧ ਖੁਸ਼ੀ ਉਹ ਹੋ ਰਹੀ ਸੀ ਜਦੋਂ ਨਾ ਬਾਹਲੀ ਉਮਰ ਦੇ ਬਜ਼ੁਰਗ ਵੀ ਆ ਕੇ, ਹਨਾ, ਕਿ ਡੈਡੀ ਹੁਣਾਂ ਤੋਂ ਵੀ ਵੱਡੇ, ਉਹ ਕਹਿੰਦੇ ਸੀ ਵੀ ਮੈਂ ਅਸੀਂ ਫੋਟੋ ਖਿਚਾ ਲਓ ਯਾਰ, ਵੀ ਫੋਟੋ ਖਿਚਾ ਲਾ ਸੰਧੂ। ਤੇ ਬੜਾ ਯਾਰ ਸੱਚੀ ਕਹਿਣਾ, ਠੀਕ ਆ, ਵਾਹਿਗੁਰੂ ਚੜ੍ਹਦੀਆਂ ਕਲਾਂ 'ਚ ਰੱਖੇ, ਨਜ਼ਰਾਂ ਤੋਂ ਬਚਾਵੇ, ਹਨਾ, ਕਿ ਇਦਾਂ ਹੀ ਆਪਾਂ ਨੂੰ ਜ਼ਮੀਨ ਨਾਲ ਜੋੜ ਕੇ ਰੱਖੇ। ਤੇ ਮੈਂ ਮਾਫੀ ਮੰਗਦਾ ਜੇ ਕਿਸੇ ਵੀਰ ਦਾ ਦਿਲ ਦੁਖਿਆ ਹੋਵੇ ਵੀ ਫੋਟੋ ਨਾ ਖਿਚਾ ਹੋਈ ਹੋਵੇ, ਪਰ ਮੈਂ ਤਾਂ ਪੱਕਾ ਵੀਰੇ ਹਰੇਕ ਨੂੰ, ਜਿਹੜੇ ਵੀਰ ਨੇ ਵੀ ਜਾਣੀ ਕਿ ਮੇਰੇ ਨੀਚੇ ਆਪਣੀ ਨਿਗਾਹ ਵੀ ਪੈਂਦੀ ਸੀ, ਮੈਂ ਤਾਂ ਉਹਨੂੰ ਬੁਲਾਇਆ ਹੀ ਆ ਵੀਰ ਨੂੰ, ਹਨਾ। ਬਹੁਤ ਧੰਨਵਾਦ ਵੀਰੇ ਸਾਰੇ ਵੀਰਾਂ ਦਾ, ਤੁਸੀਂ ਇੰਨਾ ਪਿਆਰ ਦਿੱਤਾ, ਇੰਨਾ ਸਤਿਕਾਰ ਦਿੱਤਾ, ਤੇ ਇਹ ਮੈਂ ਕਦੇ ਨਹੀਂ ਜਾਣੀ ਕਿ ਭੁੱਲ ਸਕਦਾ, ਹਨਾ, ਕਿ ਐਡਾ ਤੁਸੀਂ ਦਿਲੋਂ ਰਿਸਪੈਕਟ ਆ ਵੀਰੇ ਤੁਹਾਡੇ ਸਾਰਿਆਂ ਲਈ, ਹਨਾ, ਕਿ ਇੰਨਾ ਤੁਸੀਂ ਪਿਆਰ ਸਤਿਕਾਰ ਬਖਸ਼ਿਆ ਯਾਰ ਵੀਰੇ। ਬਹੁਤ ਧੰਨਵਾਦ ਵੀਰੇ ਤੁਹਾਡਾ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਆ ਵੀਰੇ। ਤੇ ਬਾਕੀ ਚਲੋ ਵਾਹਿਗੁਰੂ ਸਾਰੇ ਵੀਰਾਂ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ। ਤੇ ਮੇਲਾ ਬਹੁਤ ਸੋਹਣਾ ਹੋਇਆ, ਮੇਲਾ ਬਹੁਤ ਇਕੱਠ ਸੀਗਾ, ਵੀ ਇੰਨਾ ਸੋਚਿਆ ਵੀ ਨਹੀਂ ਸੀ ਵੀ ਜਿੰਨਾ ਇਕੱਠ ਹੋਇਆ ਹਨਾ। ਤੇ ਬਹੁਤ ਇਕੱਠ ਸੀਗਾ, ਬਹੁਤ ਵੀਰ ਆਏ, ਵਧੀਆ ਪ੍ਰਸ਼ਾਦਾ ਪਾਣੀ ਸੀ, ਸਭ ਕੁਝ ਵਧੀਆ ਸੀਗਾ ਹਨਾ। ਤੇ ਬਹੁਤ ਵਧੀਆ ਸਰ ਗਿਆ ਸਾਰਿਆਂ ਦਾ ਹਨਾ। ਤੇ ਚਲੋ ਜਿੰਨੇ ਵੀ ਸਟਾਲਾਂ ਵਾਲੇ ਸੀ, ਮਸ਼ੀਨਰੀ ਵਾਲੇ ਸੀ, ਸਾਰੇ ਬਹੁਤ ਵਧੀਆ ਖੁਸ਼ ਹੋ ਕੇ ਗਏ ਆ ਸਾਰੇ ਜਾਣੇ ਕਿ ਹਾਂ ਭਾਈ ਸਾਨੂੰ ਕੰਮ ਮਿਲਿਆ, ਸਾਡੀਆਂ ਮਸ਼ੀਨਾਂ ਬੁੱਕ ਹੋਈਆਂ। ਟਰੈਕਟਰਾਂ ਵਾਲੇ ਕਹਿੰਦੇ ਸਾਡੇ ਟਰੈਕਟਰ ਸੇਲ ਵਿਕੇ ਆ ਹਨਾ। ਸਭ ਨੇ ਆਪੋ ਆਪਣਾ ਕਰਿਆ ਹਨਾ ਕੰਮ, ਬਹੁਤ ਵਧੀਆ। ਦੇਖੋ ਵੀਰ, ਜਿਹੜੇ ਬੰਦੇ ਕੁਆਲਿਟੀ ਦੇਣਗੇ ਉਹਨਾਂ ਦਾ ਕੰਮ ਤਾਂ ਚੱਲੂਗਾ ਹੀ ਚੱਲੂਗਾ। ਇਹੋ ਜਿਹੀਆਂ ਚੀਜ਼ਾਂ ਤੇ ਦੇਣ ਦਾ ਫਰਜ਼ ਬਣਦਾ ਹਨਾ, ਕਿ ਆਪਣਾ ਆਪਣਾ ਪੂਰਾ ਫਰਜ਼ ਬਣਦਾ ਕਿ ਆਪਾਂ ਕੀ ਕਰਨਾ ਕੀ ਨਹੀਂ ਕਰਨਾ ਹਨਾ। ਤੇ ਬਾਕੀ ਬਹੁਤ ਥੱਕ ਗਏ ਯਾਰ ਅੱਜ, ਕਿਉਂਕਿ ਅੱਜ ਬੈਠ ਹੀ ਨਹੀਂ ਹੋਇਆ ਕੁਰਸੀ ਤੇ, ਤਾਂ ਬੈਠ ਹੀ ਨਹੀਂ ਹੋਇਆ ਵੀ ਕੁਰਸੀ ਤੇ ਬੈਠ ਹੋਇਆ ਹੋਵੇ। ਤੇ ਉਹ ਬਸ ਜਿੰਨਾ ਚਿਰ ਮਾੜਾ ਸਟੇਜ ਤੇ ਰਿਹਾ ਬਸ ਉਨਾ ਟਾਈਮ ਹੀ ਬੈਠ ਹੋਇਆ, ਨਹੀਂ ਤਾਂ ਬੈਠ ਹੀ ਨਹੀਂ ਹੋਇਆ ਬਿਲਕੁਲ ਵੀ। ਤੇ ਇੰਨਾ ਖੜੇ ਹੀ ਰਹੇ ਆ, ਅੱਜ ਤਾਂ ਖੜੇ ਹੀ ਰਹੇ ਆ। ਨਹੀਂ ਯਾਰ, ਕਦੇ ਮੈਂ ਸੋਚਿਆ ਵੀ ਨਹੀਂ ਸੀਗਾ ਕਿ ਯਾਰ ਵੀ ਮੈਂ ਤਾਂ ਆਪ ਸੋਚਦਾ ਹੁੰਦਾ ਵੀ ਕਦੇ ਹੁੰਦਾ ਸੀਗਾ ਕਿ ਯਾਰ ਵੀ ਆਪਾਂ ਵੀ ਜਦੋਂ ਜਿਹੜੇ ਪਸੰਦ ਆ, ਜਿਵੇਂ ਚਲੋ ਜਿਹੜੇ ਪਸੰਦ ਆ ਆਪਾਂ ਨੂੰ, ਪਰ ਮੇਰਾ ਨਾ ਸੱਚੀ ਕਹਿਣਾ, ਚਲੋ ਆਪੋ ਆਪਣੀ ਚੁਆਇਸ ਹੁੰਦੀ ਆ, ਮੇਰਾ ਬਹੁਤ ਘੱਟ ਇਹੋ ਜਿਹਾ ਰਿਹਾ ਚਾਂਸ ਨਾ ਵੀ ਮੈਂ ਕਦੇ ਕਿਸੇ ਨਾਲ ਫੋਟੋ ਨਹੀਂ ਖਿਚਾਈ ਕਦੇ ਵੀ। ਮੈਂ ਨਹੀਂ ਕਹਿੰਦਾ ਕਿਸੇ ਨਾਲ ਫੋਟੋ ਖਿਚਾਉਣ ਦੀ, ਆਪੋ ਆਪਣਾ ਹੁੰਦਾ ਹਨਾ। ਤੇ ਪਰ ਚਲੋ ਸਾਰੇ ਵੀਰਾਂ ਨੂੰ ਹੁੰਦਾ ਹਨਾ, ਮੈਂ ਤੋਂ ਕਿਹਾ ਵੀ ਨਹੀਂ ਜਾਂਦਾ ਕਿਸੇ ਨੂੰ, ਤੇ ਸੰਗ ਲੱਗਦੀ ਹੁੰਦੀ ਸੀ ਨਾ। ਤੇ ਅੱਜ ਵੀ ਵੀਰੇ ਮੈਨੂੰ ਬਹੁਤ ਦੇਖਿਆ ਮੈਂ, ਬਹੁਤ ਸੰਗਦੇ ਵੀਰ। ਵੀਰੇ ਸੰਗਿਆ ਨਾ ਕਰੋ, ਖੁੱਲੇ ਦਿਲ ਨਾਲ ਆਪਾਂ ਵੀ ਤੁਹਾਡੇ ਵਰਗੇ ਆ ਤੇ ਤੁਹਾਡੇ ਤੋਂ ਵੀ ਨੀਵੇਂ ਹੀ ਆ। ਜਦ ਮਰਜ਼ੀ ਮੋਢੇ ਤੇ ਹੱਥ ਰੱਖ ਕੇ ਫੋਟੋ ਖਿਚਾਓ ਵੀਰੇ, ਭਰਾਵਾਂ ਵਾਂਗੂ, ਭਰਾਵਾਂ ਵਾਂਗੂ, ਠੀਕ ਨੀ? ਇਹ ਕੋਈ ਆਪਣੇ 'ਚ ਦਿੱਕਤ ਨਹੀਂ, ਜਿਹੜੇ ਆਪਣੇ ਤੋਂ ਵੱਡੀ ਉਮਰ ਦੇ ਉਹਨਾਂ ਦੇ ਤਾਂ ਪੈਰੀਂ ਹੱਥ ਲਾ ਕੇ ਆਪਾਂ ਫੋਟੋ ਖਿਚਾਵਾਂਗੇ। ਇਹ 'ਚ ਕਿਹੜੀ ਗੱਲ ਆ ਕਿ ਆਪਣੇ ਵਿੱਚ ਇਹ ਨਹੀਂ ਹੈਗੀ। ਤੇ ਨਾ ਕੋਈ ਵੀਰ ਸੰਗਿਆ ਕਰੋ। ਦੇਖੋ ਵੀਰੇ, ਤੁਸੀਂ ਹੀ ਇੱਥੇ ਤੱਕ ਪਹੁੰਚਾਇਆ, ਜੇ ਤੁਸੀਂ ਨਾ ਮੇਰੀ ਵੀਡੀਓ ਦੇਖਦੇ ਤਾਂ ਮੈਨੂੰ ਕਿਹਨੇ ਜਾਣਨਾ ਸੀ? ਇੰਨੇ ਬੰਦਿਆਂ ਨੇ ਜਾਣਨਾ ਸੀ ਕਿਸੇ ਨੇ? ਨਹੀਂ ਜਾਣਨਾ ਸੀ। ਤੇ ਫੇਰ ਵੀਰੇ ਮੈਂ ਤੁਹਾਡੇ ਤੋਂ ਕਿਵੇਂ ਭੱਜ ਸਕਦਾ? ਨਹੀਂ ਭੱਜ ਸਕਦਾ ਵੀਰੇ, ਕਦੇ ਵੀ ਨਹੀਂ ਭੱਜ ਸਕਦਾ ਵੀਰੇ ਇਹੋ ਜਿਹੀਆਂ ਚੀਜ਼ਾਂ ਤੋਂ, ਠੀਕ ਨੀ? ਤਾਂ ਇਸ ਕਰਕੇ ਵੀਰੇ ਦਿਲੋਂ ਸਾਰੇ ਵੀਰਾਂ ਦਾ ਧੰਨਵਾਦ ਆ। ਤੇ ਕਦੇ ਵੀ ਵੀਰੋ ਇਹੋ ਜਿਹੀ ਚੀਜ਼ ਨਾ ਸੋਚਿਆ ਕਰੋ, ਜਿਵੇਂ ਮਰਜ਼ੀ ਬਸ ਜਦੋਂ ਫਾਰਮ ਤੇ ਆਉਣਾ ਬਸ ਵੀਰ ਬਣੇ ਕਾਲ ਕਰਕੇ ਆ ਜਾਇਆ ਕਰੋ। ਕੋਈ ਆਪਣੇ ਸਦਾ ਦਿਲ ਦੇ ਦਰਵਾਜ਼ੇ ਵੀ ਖੁੱਲੇ ਆ ਤੇ ਫਾਰਮ ਦੇ ਦਰਵਾਜ਼ੇ ਵੀ ਖੁੱਲੇ ਆ। ਤੇ ਫਾਰਮ ਤੇ ਆਪਣੇ ਗੇਟ ਹੀ ਨਹੀਂ, ਫਾਰਮ ਤਾਂ ਹਮੇਸ਼ਾ ਖੁੱਲ੍ਹਾ ਹੀ ਆ, ਪਰ ਇਹ ਹੁੰਦਾ ਵੀ ਆਪ ਕਈ ਵਾਰ ਵੀਰੇ ਕਿਤੇ ਮੋਟਰ ਤੇ ਹੁੰਨੇ ਆ ਜਾਂ ਕਿਤੇ ਕੰਮ ਗਏ ਹੁੰਨੇ ਆ, ਇਹ ਚੀਜ਼ਾਂ ਹੁੰਦੀਆਂ। ਜਦੋਂ ਸੀਜ਼ਨ ਚੱਲਦਾ ਉਦੋਂ ਨਹੀਂ ਕਿਤੇ ਜਾਂਦੇ, ਚਲੋ ਹੁਣ ਕਿਤੇ ਨਾ ਕਿਤੇ ਜਾਣਾ ਪੈ ਜਾਂਦਾ ਨਾ ਵੀਰੇ, ਇਹ ਚੱਕਰ ਆ। ਤੇ ਨਹੀਂ ਤਾਂ ਕੋਈ ਉਹ ਆਪਾਂ ਨੂੰ ਪ੍ਰੋਬਲਮ ਨਹੀਂ ਹੁੰਦੀ ਮਿਲਣਾ ਕਰਨ ਦੀ। ਤੇ ਬਸ ਜਦੋਂ ਮਰਜ਼ੀ ਕਾਲ ਕਰਕੇ ਆ ਜਾਇਆ ਕਰੋ। ਬਸ ਹਾਂ, ਇੱਕ ਵੀਰਾਂ ਨੂੰ ਹੋਰ ਰਿਕੁਐਸਟ ਆ ਵੀ ਵੀਰੇ ਤੁਸੀਂ ਨੰਬਰ ਲੈਂਦੇ ਹੋ ਹਨਾ, ਸਿੱਧੀ ਯਾਰ ਮੈਨੂੰ ਨਾ ਕਾਲ ਕਰ ਲਿਆ ਕਰੋ, WhatsApp ਤੇ ਮੈਸੇਜ ਨਾ ਕਰਿਆ ਕਰੋ। ਜਿਹੜਾ ਵੀ ਕੁਝ ਪੁੱਛਣਾ ਕਾਲ ਕਰਕੇ ਪੁੱਛ ਲਓ, ਪਰ WhatsApp ਤੇ ਮੈਸੇਜ ਕਰ ਕਰਕੇ ਪੁੱਛਿਆ ਨਾ ਕਰੋ, ਠੀਕ ਨੀ? ਉਹ ਮੈਨੂੰ ਬੜਾ ਬੁਰਾ ਲੱਗਦਾ ਯਾਰ, ਮੇਰੇ ਤੋਂ WhatsApp ਤੇ ਨਾ ਮੈਂ ਰਿਪਲਾਈ ਨਹੀਂ, ਮੇਰੇ ਤੋਂ ਰਿਪਲਾਈ WhatsApp ਤੇ ਦੇ ਨਹੀਂ ਹੁੰਦਾ। ਚਲੋ ਹਾਂ, Instagram ਤੇ ਵੀਰ ਜੁੜਦੇ ਆ, ਉੱਥੇ ਕਿਸੇ ਕੋਲੇ ਨੰਬਰ ਨਹੀਂ ਹੁੰਦਾ ਜਾਂ ਹਨਾ, ਜਾਂ Instagram ਤੇ ਸਟੋਰੀ ਪਾਈ ਹੁੰਦੀ ਆ ਉਹ 'ਚ ਗੱਲ ਹੁੰਦੀ ਆ, ਜਾਂ ਰੀਲ ਪਾਈ ਹੁੰਦੀ ਆ ਉਹਦੇ ਰਿਲੇਟਡ ਗੱਲ ਹੁੰਦੀ ਆ, ਵੀਰੇ ਆਹ ਚੀਜ਼ ਕਿਵੇਂ ਆ ਨਾ, ਉਹ ਚੀਜ਼ ਮੰਨੀ ਜਾਂਦੀ ਆ ਹਨਾ। ਤੇ ਪਰ ਹੁਣ ਜਿਹੜੇ ਵੀਰ ਐਵੇਂ ਨੰਬਰ ਵੀ ਲੈ ਲੈਂਦੇ ਆ, ਫਿਰ ਗੱਲਾਂ ਸਾਰੀਆਂ WhatsApp ਤੇ ਕਰਨੀਆਂ, ਮੈਸੇਜ, ਉਹ ਕੰਮ ਨਾ ਵੀਰ ਬਣੇ ਕਰਿਆ ਕਰੋ। ਮੈਨੂੰ ਨਾ ਸਿੱਧੀ ਕਾਲ ਲਾ ਲਿਆ ਕਰੋ, ਜਾਂ ਤੁਹਾਡੇ ਕੋਲ ਨੰਬਰ ਆ ਗਿਆ ਤੁਸੀਂ ਸਿੱਧੀ ਮੈਨੂੰ ਕਾਲ ਲਾਓ ਬਸ। ਸਵੇਰੇ 6 ਵਜੇ ਤੋਂ ਸਟਾਰਟ ਕਰ ਲਓ ਚਾਹੇ ਤੁਸੀਂ, ਠੀਕ ਆ, ਸ਼ਾਮ ਦੇ 7 ਵਜੇ ਤੱਕ, 6, 6:30, 7 ਵਜੇ ਤੱਕ ਜਿੰਨੀ ਵਾਰ ਮਰਜ਼ੀ ਕਾਲ ਕਰ ਲਓ, ਮੈਨੂੰ ਕੋਈ ਪ੍ਰੋਬਲਮ ਨਹੀਂ ਬਸ। ਹਾਂ ਬਸ ਉਦੋਂ ਨਾ ਰਾਤ ਨੂੰ ਕਰਿਆ ਕਰੋ, ਨਾ ਉਦੋਂ ਪਹਿਲਾਂ ਕਰਿਆ ਕਰੋ, ਬਸ ਇੰਨਾ ਕੁ ਰੱਖਿਆ ਕਰੋ। ਮਿਲਣ ਜਦੋਂ ਵੀ ਮਿਲਣ ਆਉਣਾ ਵੀਰੇ ਪੁੱਛ ਕੇ ਆ ਜਾਇਆ ਕਰੋ ਬਸ, ਵੀ ਜਾਣੀ ਕਿ ਇੱਕ ਵਾਰ ਕਾਲ ਕਰ ਲਓ, ਕਾਲ ਕਰਕੇ ਆਪਣਾ ਟਾਈਮ ਮਿਲਾ ਕੇ, ਹਾਂ ਮੈਂ ਵੇਟ ਕਰੂੰਗਾ, ਕਰਦਾ ਵੀ ਆ ਮੈਂ ਵੇਟ ਹਰੇਕ ਵੀਰ ਨਾਲ ਜਿਹਦੇ ਨਾਲ ਮੇਰੀ ਗੱਲ ਹੋ ਜਾਂਦੀ ਹੈ। ਵੀਰ ਕਹਿ ਦਿੰਦੇ ਵੀ ਵੀਰੇ ਅਸੀਂ ਇੰਨੇ ਕੁ ਵਜੇ ਆਉਣਾ, ਤਾਂ ਆਪਾਂ ਵੇਟ ਕਰਕੇ ਮਿਲੀਦਾ ਵੀਰੇ। ਆ ਮੈਨੂੰ ਕੋਈ ਉਹ ਪ੍ਰੋਬਲਮ ਨਹੀਂ ਹੈਗੀ, ਨਾ ਆਪਾਂ ਨੂੰ ਹੈਗੀ ਆ ਬਿਲਕੁਲ ਵੀ ਹਨਾ, ਕਿ ਕਿਸੇ ਨੂੰ ਮਿਲਣ ਦੇ ਵਿੱਚ ਮੈਨੂੰ ਕੋਈ ਨਹੀਂ, ਮੈਨੂੰ ਤਾਂ ਖੁਸ਼ੀ ਮਿਲਦੀ ਆ ਕਿ ਵੀਰ ਮੈਨੂੰ ਇੰਨੇ ਜਾਣਨ ਲੱਗ ਗਏ, ਇੰਨੇ ਉਹ ਹੋ ਗਿਆ ਵੀ ਮੇਰੇ ਨਾਲ ਇੰਨੇ ਪਿਆਰ ਕਰਦੇ ਆ ਵੀਰ ਯਾਰ। ਆਪਾਂ ਤਾਂ ਤੁਸੀਂ ਵੀਰੇ ਮੈਨੂੰ ਇੰਨੇ ਜੋਗੇ ਵਾਲਾ ਤਾਂ ਮੈਂ ਹੈ ਨਹੀਂ ਸੀ ਜਿੱਥੇ ਤੁਸੀਂ ਮੈਨੂੰ ਬਿਠਾਤਾ, ਜਿੰਨੇ ਜੋਗੇ ਵਾਲਾ ਤੁਸੀਂ ਮੈਨੂੰ, ਜਿੰਨੀ ਤੁਸੀਂ ਮੈਨੂੰ ਇੱਜ਼ਤ ਦਿੱਤੀ, ਮੈਂ ਇੰਨੇ ਵਾਲਾ ਤਾਂ ਹੈ ਨਹੀਂ ਸੀ। ਸੱਚੀ ਦੱਸਾਂ ਤਾਂ ਤੁਹਾਨੂੰ ਕਿ ਜਿੱਥੇ ਤੱਕ ਅੱਜ ਤੁਸੀਂ ਮੈਨੂੰ ਮਹਿਸੂਸ ਕਰਵਾਇਆ ਵੀ ਹਾਂ ਵੀ ਮੈਂ ਤਾਂ ਮਾੜਾ ਜਿਹਾ ਤੁਰਨ ਹੀ ਨਹੀਂ ਦਿੰਦੇ ਸੀ ਵੀਰ, ਵੀ ਹਾਂ ਜਗ੍ਹਾ ਵੀਰੇ ਫੋਟੋ ਕਰਾਉਣੀ ਹੈ, ਵੀਰੇ ਫੋਟੋ ਕਰਾਉਣੀ ਹੈ, ਵੀਰੇ ਫੋਟੋ। ਚਲੋ ਬਹੁਤ ਧੰਨਵਾਦ ਵੀਰੇ ਸਾਰੇ ਵੀਰਾਂ ਦਾ, ਸੱਚੀ ਕਹਿੰਦਾ ਵੀਰੇ ਦਿਲੋਂ ਪਿਆਰ ਆ। ਇੰਨੀ ਕੁ ਖੁਸ਼ੀ ਮਹਿਸੂਸ ਹੋਈ ਨਾ ਵੀਰੇ ਮੈਨੂੰ ਅੱਜ ਜਦੋਂ ਤੁਸੀਂ ਇਹ ਕੁਛ ਹੋਇਆ ਵਾ, ਬਸ ਦਿਲੋਂ ਕੋਈ ਲਫ਼ਜ਼ ਨਹੀਂ ਯਾਰ ਮੇਰੇ ਕੋਲੇ, ਤੁਸੀਂ ਇੰਨਾ ਪਿਆਰ ਦਿੱਤਾ ਨਾ, ਬਸ ਲਫ਼ਜ਼ ਨਹੀਂ ਹੈਗੇ, ਠੀਕ ਨੀ? ਤੁਹਾਡਾ ਕਰਜ਼ਦਾਰ ਹੀ ਆ ਮੈਂ, ਤੇ ਇਹ ਦੇਣਾ ਮੈਂ ਕਦੇ ਨਹੀਂ ਦੇ ਸਕਦਾ ਆਪਦੀ ਜ਼ਿੰਦਗੀ 'ਚ ਨਾ, ਕਿ ਜਿੱਥੇ ਤੱਕ ਅੱਜ ਤੁਸੀਂ ਮੈਨੂੰ ਵੀ ਹਾਂ ਤੁਸੀਂ ਅੱਜ ਮੇਰੇ ਜੋ ਮੈਨੂੰ ਅੱਜ ਪਿਆਰ ਦਿੱਤਾ, ਇਹ ਦੇਖ ਕੇ ਮੈਨੂੰ ਤਾਂ ਮੈਨੂੰ ਬਹੁਤ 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 ਵੀਰ ਇਹ ਗੱਲ ਕਹਿੰਦੇ।
ਬਹੁਤ ਵੀਰ ਮੈਨੂੰ ਇਹ ਗੱਲ ਕਹਿੰਦੇ, ਕਹਿੰਦੇ ਵੀਰੇ ਯਾਰ ਅਸੀਂ ਤਾਂ ਕੁੜਤੇ ਪਜਾਮੇ ਵਾਲਾ ਹੀ ਲੱਭਦੇ ਰਹੇ। ਅੱਜ ਮੈਂ ਨਾ ਪੈਂਟ ਸ਼ਰਟ ਪਾ ਗਿਆ ਸੀਗਾ ਵੈਸੇ ਹੀ, ਹਨਾ, ਕਿ ਕੁੜਤਾ ਪਜਾਮਾ ਮੈਂ ਤਾਂ ਨਹੀਂ ਪਾਇਆ, ਮੈਂ ਕਿਹਾ ਕੁੜਤੇ ਪਜਾਮੇ ਦੇ ਵਿੱਚ ਨਾ ਮੈਂ ਫਿਰ ਮੋਟਾ ਜ਼ਿਆਦਾ ਲੱਗਦਾ, ਫੋਟੋਆਂ ਤਾਂ ਕਰਾਉਣੀਆਂ ਹੀ ਆ, ਫੋਟੋ ਕਰਾਉਣ ਨੂੰ ਤਾਂ ਕਿਸੇ ਤੋਂ ਜਵਾਬ ਨਹੀਂ ਦੇ ਸਕਦਾ। ਵੀ ਕੁੜਤੇ ਪਜਾਮੇ 'ਚ ਨਾ ਇਹ ਉਮਰ ਵੀ ਬਾਹਲੀ ਵੱਡੀ ਲੱਗਦੀ ਆ, ਫਿਰ ਮੈਂ ਮੋਟਾ ਵੀ ਬਾਹਲਾ ਲੱਗਦਾ ਉਹ 'ਚ। ਤੇ ਤਾਂ ਕਰਕੇ ਮੈਂ ਕਿਹਾ ਯਾਰ ਪੈਂਟ ਸ਼ਰਟ ਪਾ ਕੇ ਜਾਂਦੇ ਆ, ਪੈਂਟ ਸ਼ਰਟ 'ਚ ਨਾ ਠੀਕ ਲੱਗਦੇ ਆ, ਸਲਿਮ ਲੱਗਦੇ ਆ, ਵੀ ਹਾਂ ਠੀਕ ਲੱਗਦਾ ਪੈਂਟ ਸ਼ਰਟ 'ਚ ਨਾ, ਕਿਉਂਕਿ ਪੈਂਟ ਸ਼ਰਟ ਖੁੱਲੀ ਨਹੀਂ ਹੁੰਦੀ, ਠੀਕ ਠੀਕ ਹੁੰਦੀ। ਤੇ ਉਹਦੇ ਚੱਕਰ 'ਚ ਮੈਂ ਤਾਂ ਅੱਜ ਪੈਂਟ ਸ਼ਰਟ ਪਾਈ, ਹਨਾ। ਤੇ ਉਹ ਮੈਨੂੰ ਬਾਹਲੇ ਵੀਰ ਕਹਿੰਦੇ, ਕਹਿੰਦੇ ਯਾਰ ਵੀਰੇ ਅਸੀਂ ਤਾਂ ਕੁੜਤੇ ਪਜਾਮੇ ਵਾਲੇ ਹੀ ਲੱਭੀ ਗਏ ਤੈਨੂੰ। ਮੈਂ ਕਿਹਾ ਅੱਛਾ ਯਾਰ। ਤੇ ਮੈਂ ਕਿਹਾ ਯਾਰ ਵੀਰੇ ਕੋਈ ਗੱਲ ਨਹੀਂ ਵੀ ਤੁਸੀਂ ਚਲੋ ਹੁਣ ਮਿਲ ਲਓ। ਫਿਰ ਉਹ ਵੀਰ ਮੈਨੂੰ ਮਿਲੇ, ਮੈਨੂੰ ਕਹਿੰਦੇ ਯਾਰ ਵੀਰੇ ਅਸੀਂ ਕਦੋਂ ਦੇ ਹੀ ਕੁੜਤੇ ਵੀ ਤੇਰਾ ਵੀ ਹਾਂ ਇਹ ਲੱਭੀ ਜਾਂਦੇ ਵੀ ਲੰਬਾ ਹੋਊਗਾ ਵੀ ਕੁੜਤਾ ਪਜਾਮਾ ਪਾਇਆ ਹੋਊ, ਵੀ ਅਸੀਂ ਸੋਚਿਆ ਹੀ ਨਹੀਂ ਸੀਗਾ ਵੀ ਤੂੰ ਪੈਂਟ ਸ਼ਰਟ ਪਾ ਕੇ ਆਏਗਾ। ਅਸੀਂ ਕਿਹਾ ਵੀ ਜਦ ਆਮ ਕੁੜਤੇ ਪਜਾਮੇ 'ਚ ਹੀ ਹੁੰਦਾ। ਤੇ ਉਹ ਜਿੱਦਣ ਮੈਂ ਪੈਂਟ ਸ਼ਰਟ ਪਾਈ ਹੁੰਦੀ ਉਦਣ ਮੈਂ ਆਪ ਦਿੰਨੀ ਨੂੰ ਕਰਕੇ ਵੀਡੀਓ ਨਹੀਂ ਬਣੀ ਹੁੰਦੀ, ਇਹ ਵੀ ਹੋਇਆ। ਨਹੀਂ ਮੇਰੀ ਜ਼ਿਆਦਾਤਰ ਕੁੜਤੇ ਪਜਾਮੇ 'ਚ ਵੀਡੀਓ ਹੁੰਦੀ ਆ, ਨਹੀਂ ਦੂਜੇ ਲੋਟ ਹੁੰਦੀ ਨਹੀਂ, ਇਹ ਚੱਕਰ ਵੀ ਹੋਇਆ ਵਾ। ਤੇ ਚਲੋ ਕੋਈ ਨਹੀਂ ਵੀਰੇ, ਫੇਰ ਮਿਲਾਂਗੇ ਕਿਸੇ ਦਿਨ, ਮੇਲਾ ਹੋਇਆ ਜਿੱਥੇ ਜਾਂ ਜਿੱਥੇ ਵੀ ਇਕੱਠ ਹੋਇਆ ਜ਼ਰੂਰ ਮਿਲਾਂਗੇ, ਹਨਾ। ਬਹੁਤ ਧੰਨਵਾਦ ਸਾਰੇ ਵੀਰਾਂ ਦਾ, ਦਿਲੋਂ ਪਿਆਰ ਸਤਿਕਾਰ ਸਾਰੇ ਵੀਰਾਂ ਦਾ। ਕਿਉਂਕਿ ਹੁਣ ਆਪਾਂ ਜਾਣਾ 5 ਤਰੀਕ ਨੂੰ ਉੱਥੇ ਬਰਸ਼ੀ ਤੇ, ਆਪਣੇ ਬਾਬਾ ਸਿਆੜ ਵਾਲੇ ਆ ਮਹਾਂਪੁਰਸ਼ ਹਨ, ਤੇ ਉਹਨਾਂ ਦੀ ਬਰਸ਼ੀ ਆ ਉੱਥੇ, ਤੇ ਭਗੌਰ ਸਾਹਿਬ ਗੁਰਦੁਆਰੇ ਹੁੰਦੀ ਆ। ਉਹ ਨੰਗਲ ਡੈਮ ਕੋਲੇ ਭਗੌਰ ਸਾਹਿਬ ਆ, ਥੱਲੇ ਠਾਠ ਬਣੀ ਹੋਈ ਆ ਵੀਰੇ। ਇੱਕ ਤਾਂ ਉੱਪਰ ਆ ਨਾ ਭਗੌਰ ਸਾਹਿਬ ਗੁਰਦੁਆਰਾ ਸਾਹਿਬ ਆ ਜਿਹੜਾ, ਉਸ ਤੋਂ ਇੱਕ ਥੱਲੇ ਜਾ ਕੇ ਠਾਠ ਬਣੀ ਹੋਈ ਆ, ਉੱਥੇ ਬਰਸ਼ੀ ਆ। ਉੱਥੇ 5 ਤਰੀਕ ਨੂੰ ਜਾਣਾ ਅਸੀਂ, 5, 6, 7, 3 ਦਿਨ ਉੱਥੇ ਹੀ ਰਹਿਣਾ ਹੁੰਦਾ ਵੀਰੇ, ਕਿਉਂਕਿ ਉੱਥੇ ਲੰਗਰ ਦੀ ਡਿਊਟੀ ਆਪਣੇ ਕੋਲ ਹੀ ਹੁੰਦੀ ਆ ਕਿ ਆਪਾਂ ਹੀ ਬਣਾਉਣਾ ਤਿੰਨੇ ਦਿਨ ਲੰਗਰ, ਹਨਾ। ਦਾਲ ਪਾਣੀ ਜੋ ਵੀ ਬਣਨਾ ਤਿੰਨੇ ਟਾਈਮ ਉਹ ਆਪਣੇ ਅੰਡਰ ਹੀ ਵੀ ਆਪਾਂ ਬਣਾਉਣਾ ਹੁੰਦਾ, ਆਪਾਂ ਹੀ ਬਣਾਉਣਾ, ਤੇ ਸਾਰਾ ਕੁਝ ਉਹ ਅਰੇਂਜਮੈਂਟ ਦਾ ਆਪਣਾ ਹੁੰਦਾ ਉੱਥੇ। ਤੇ ਸਾਰੇ ਪਿੰਡ ਦਾ, ਯਾਨੀ ਕਿ ਜੋਧਾ ਨਗਰ ਦਾ, ਵੀ ਜੋਧਾ ਨਗਰ ਦੇ ਨਗਰ ਦਾ ਹੁੰਦਾ ਸਾਡਾ, ਜੋਧਾਂ ਵਾਲੇ ਦਾ ਲੰਗਰ ਦਾ ਪ੍ਰਬੰਧ ਸਾਡਾ ਜੋਧਾ ਨਹੀਂ ਹੁੰਦਾ। ਤੇ ਪਿੰਡੋਂ ਚਾਚੇ ਹੋਣੀ ਹੈਗੇ ਆ ਆਪਣੇ, ਤੇ ਉਹ ਜਾਂਦੇ ਹੁੰਦੇ ਆ ਸਾਰੇ ਜਣੇ ਨਾਲ, ਹਨਾ, ਤੇ ਨਾਲ ਜਾ ਕੇ ਕਰਕੇ ਆਈਦਾ।
ਤੇ ਬਸ ਇਦਾਂ ਵਾ ਕਿ ਵਧੀਆ ਚੱਲੀ ਜਾਂਦਾ। ਉੱਥੇ ਜਾਣਾ ਵਾ ਹੁਣ, 5 ਤੋਂ 7 ਤੱਕ ਉੱਥੇ ਰਵਾਂਗੇ ਤੇ ਬਸ ਉੱਥੇ ਮਿਲਾਂਗੇ ਜਿਹੜੇ ਵੀਰ ਹੋਏ ਉੱਥੇ। ਉੱਧਰ ਬਹੁਤ ਜਾਂਦੇ ਆ ਵੀਰ, ਆਪੋ ਆਪਣੀ ਸ਼ਰਧਾ ਹਨਾ। ਤੇ ਕਿਉਂਕਿ ਦੇਖੋ ਮੈਂ ਤਾਂ ਵੀਰੇ ਮੇਰੀ ਸੋਚਣੀ ਇਹ ਆ ਕਿ ਮੈਂ ਕਿਸੇ ਧਰਮ ਨੂੰ ਨਹੀਂ ਮਾੜਾ ਕਹਿੰਦਾ, ਕਿਸੇ ਬਾਬੇ ਨੂੰ ਮਾੜਾ ਨਹੀਂ ਕਹਿੰਦਾ, ਕਿਸੇ ਨੂੰ ਨਹੀਂ ਆਪਾਂ ਮਾੜਾ ਕਹਿੰਦੇ। ਪਤਾ ਕੀ ਗੱਲ ਹੈ ਯਾਰ, ਜਿਹਦੀ ਸੋਚਣੀ, ਜਿਹਦੀ ਉਹ ਸ਼ਰਧਾ ਜਿੱਥੇ ਜੁੜੀ ਹੋਈ ਆ ਯਾਰ ਵੀਰੇ, ਜੁੜੀ ਰਹਿਣ ਦਿਓ, ਠੀਕ ਨਹੀਂ? ਆਪਣੀ ਵਾਹਿਗੁਰੂ ਦੇ ਵਿੱਚ ਜੁੜੀ ਆ ਤਾਂ ਆਪਣੀ ਵਾਹਿਗੁਰੂ 'ਚ ਜੋੜ ਕੇ ਰੱਖੋ, ਠੀਕ ਨਹੀਂ? ਪਤਾ ਕੀ ਗੱਲ, ਆਪਾਂ ਵੀਰੇ ਕਿਸੇ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ। ਮੇਰੀ ਤਾਂ ਸੋਚਣੀ ਇਹ ਆ ਕਿ ਆਪਾਂ ਕਿਸੇ ਨੂੰ ਮਾੜਾ ਕਹਿ ਕੇ ਕਿਉਂ ਆਪਾਂ ਪਾਪਾਂ ਦੇ ਭਾਗੀ ਬਣਨਾ, ਠੀਕ ਨਹੀਂ? ਵੀ ਆਪਾਂ ਮਾੜਾ ਕਹੀਏ ਵੀ ਹਾਂ ਨਹੀਂ ਯਾਰ ਆਹ ਤਾਂ ਐਵੇਂ ਆ। ਵੀਰੇ ਦੇਖੋ, ਹਾਂ ਤੁਸੀਂ ਨਾ ਮੰਨੋ, ਤੁਸੀਂ ਨਾ ਕਰੋ। ਹੁਣ ਦੇਖੋ ਆਪਾਂ ਵਾਹਿਗੁਰੂ ਪਸੰਦ ਆ, ਆਪਾਂ ਨੂੰ ਵਾਹਿਗੁਰੂ ਹੈਗਾ, ਆਪਾਂ ਵਾਹਿਗੁਰੂ ਨੂੰ ਮੰਨਦੇ ਆ ਨਾ, ਤੇ ਪਰ ਆਪਾਂ ਕਿਸੇ ਦੇ ਧਰਮ ਨੂੰ ਮਾੜਾ ਕਿਉਂ ਕਹਿਣਾ? ਇੱਕ ਗੱਲ ਤੁਸੀਂ ਨੋਟ ਕਰਿਓ, ਮੈਂ ਤੁਹਾਨੂੰ ਗੱਲ ਦੱਸਦਾ, ਤੇ ਆਪਣੇ ਹਿੰਦੂ ਧਰਮ ਵਾਲੇ ਆ ਨਾ, ਹਿੰਦੂ ਧਰਮ ਦੇ ਲੋਕ ਜਦੋਂ ਆਪਣੇ ਗੁਰਦੁਆਰਾ ਸਾਹਿਬ ਆਉਂਦੇ ਆ, ਤੁਸੀਂ ਆਪਣੇ ਲਿੰਕ ਦੇ ਵਿੱਚ ਬੰਦਿਆਂ ਦੀ ਗੱਲ ਕਰਦਾ ਮੈਂ, ਜਿਵੇਂ ਸਮਝ ਲਓ ਤੁਹਾਡੇ ਯਾਰ ਦੋਸਤ ਜਾਂ ਤੁਹਾਡੇ ਨਾਲ ਕੋਈ ਵਪਾਰ ਦੇ ਨਾਲ ਸਾਂਝ ਰੱਖਦੇ ਤੁਸੀਂ, ਜਾਂ ਕਿ ਜਿਵੇਂ ਆਪਣੇ ਕਿਤੇ ਆਪਾਂ ਪਾਠ ਰਖਾਉਂਦੇ ਆ ਗੁਰਦੁਆਰਾ ਸਾਹਿਬ ਜਾਂ ਇਦਾਂ ਹੁੰਦਾ, ਜਾਂ ਤੁਸੀਂ ਦੇਖਿਓ ਉਹ ਹਿੰਦੂ ਧਰਮ ਵਾਲੇ ਲੋਕ ਜਿਨ੍ਹਾਂ ਦਾ ਹਿੰਦੂ ਧਰਮ ਆ, ਉਹ ਕਿੰਨੇ ਰਿਸਪੈਕਟਫੁਲੀ ਗੁਰਦੁਆਰਾ ਸਾਹਿਬ ਆ ਕੇ ਮੱਥਾ ਟੇਕਣਗੇ, ਪੂਰਾ ਨਮਸਕਾਰ ਸਤਿਕਾਰ ਦੇ ਨਾਲ ਬਹਿੰਦੇ ਆ, ਠੀਕ ਨੀ? ਕੀ ਆਪਾਂ ਉਹਨਾਂ ਦੇ ਮੰਦਰਾਂ ਨੂੰ ਉਵੇਂ ਸਤਿਕਾਰ ਨਾਲ ਕਰਦੇ ਆ? ਦੱਸੋ। ਨਹੀਂ ਨਾ? ਕਿ ਇਸ ਚੀਜ਼ ਦਾ ਫਰਕ ਪੈ ਜਾਂਦਾ ਵੀਰੇ। ਹੁਣ ਮੈਂ ਤੈਨੂੰ ਦੱਸਦਾ, ਸਾਡੇ ਨਾ ਬਹੁਤ ਆਪਣੇ ਜਿਹੜੇ ਸਾਡੇ ਬਿਹਾਰੋਂ ਯੂਪੀਓਂ ਆ ਕੇ ਰਹਿੰਦੇ ਆ, ਮੈਂ ਸਵੇਰੇ ਸਵੇਰੇ ਜਦੋਂ ਗੁਰਦੁਆਰਾ ਸਾਹਿਬ ਜਾਂਦਾ ਹਨਾ, ਉਹ ਚਲੋ ਨਹਾਉਂਦੇ ਨੂੰਦੇ ਘੱਟ ਹੁੰਦੇ ਆ ਨਾ, ਤੁਹਾਨੂੰ ਪਤਾ ਹੀ ਆ, ਪਰ ਉਹ ਨਾ ਜਦੋਂ ਸਵੇਰੇ ਸਵੇਰੇ ਗੁਰਦੁਆਰਾ ਸਾਹਿਬ ਦੇ ਮੂਹਰ ਦੀ ਲੰਘਦੇ ਆ, ਉਹਨਾਂ ਨੇ ਰੁਕ ਕੇ ਨਮਸਕਾਰ ਕਰਕੇ ਲੰਘਣਾ। ਦੇਖ ਲਓ, ਕੀ ਆਪਾਂ ਮੰਦਰ ਮੂਹਰੇ ਜਾਂ ਮਸਜਿਦ ਮੂਹਰੇ ਨਮਸਕਾਰ ਕਰਕੇ ਲੰਘਦੇ ਆ? ਨਹੀਂ। ਕਿਉਂ? ਉੱਥੇ ਆਪਣੇ ਵਿੱਚ ਈਗੋ ਵੜ ਜਾਂਦੀ ਆ ਕਿ ਨਹੀਂ ਨਹੀਂ ਅਸੀਂ ਤਾਂ ਸਿੱਖ ਹਾਂ, ਅਸੀਂ ਤਾਂ ਨਹੀਂ। ਵੀਰੇ ਇਦਾਂ ਨਾ ਕਰਿਆ ਕਰੋ, ਕਿਸੇ ਦੇ ਧਰਮ ਨੂੰ, ਕਿਸੇ ਦੇ ਉਹਨੂੰ ਮਾੜਾ ਨਾ ਕਹੋ। ਬਸ ਹਾਂ ਤੁਹਾਡੀ ਜਿੱਥੇ ਸ਼ਰਧਾ ਤੁਸੀਂ ਆਪਦੀ ਉੱਥੇ ਲਾਓ, ਬਸ ਅਗਲੇ ਨੂੰ ਕਰੀ ਜਾਣ ਦਿਓ, ਜੇ ਆਪੇ ਉਹਨੂੰ ਪਤਾ ਲੱਗ ਜੂ ਜਦੋਂ ਹੈਗਾ, ਠੀਕ ਨੀ? ਆਪਣਾ ਕੰਮ ਆ, ਆਪਣਾ ਨਾ ਵਾਹਿਗੁਰੂ ਨੇ ਆਪਾਂ ਨੂੰ ਸਿਮਰਨ ਕਰਨਾ ਸਿਖਾਇਆ, ਨਾਮ ਜਪਣਾ, ਸਿਮਰਨ ਕਰਨਾ, ਵੱਡਿਆਂ ਦਾ ਆਦਰ ਕਰਨਾ ਹਨਾ, ਤੇ ਕਿਸੇ ਨੂੰ ਮਾੜਾ ਨਹੀਂ ਕਹਿਣਾ। ਇਹ ਗੱਲ ਪਹਿਲਾਂ ਸਿਖਾਈ ਆ ਆਪਾਂ ਨੂੰ ਵੀ ਕਿਸੇ ਦੇ ਧਰਮ ਨੂੰ ਜਾਂ ਕਿਸੇ ਨੂੰ ਮਾੜਾ ਨਾ ਕਹੋ, ਠੀਕ ਨੀ? ਕਰਨ ਦਿਓ, ਆਪੇ ਉਹ ਵਾਹਿਗੁਰੂ ਦੇਖਦਾ ਉੱਤੇ ਬੈਠਾ, ਆਪਾਂ ਨੂੰ ਨਹੀਂ ਲੋੜ ਇਹ ਚੀਜ਼ਾਂ ਕਰਨ ਦੀ ਹਨਾ।
ਤੇ ਬਸ ਇਸ ਚੀਜ਼ਾਂ ਦਾ ਧਿਆਨ ਰੱਖਿਆ ਕਰੋ ਵੀਰ ਬਣੇ, ਤੇ ਸਾਰਿਆਂ ਦੇ ਲਈ ਸਤਿਕਾਰ ਇੱਕੋ ਜਿਹਾ ਰੱਖੀਦਾ। ਆਪਣੇ ਮਨ 'ਚ ਤਾਂ ਵੀਰੇ ਇੱਕੋ ਜਿਹਾ ਹੀ ਆ। ਆਪਾਂ ਤਾਂ ਪੂਰੀ ਸ਼ਰਧਾ ਦੇ ਨਾਲ ਸਭ ਕਿਤੇ ਜਿੱਥੇ ਜਾਈਦਾ ਪੂਰੀ ਸ਼ਰਧਾ ਨਾਲ ਜਾਈਦਾ। ਹੁਣ ਨੈਣਾ ਦੇਵੀ ਜਾਂਦੇ ਆ ਹੋਲੇ ਮਹੱਲੇ ਨੂੰ, ਮੈਂ ਕਿਹਾ ਪੂਰੀ ਸ਼ਰਧਾ ਨਾਲ ਆਪਾਂ ਜਾ ਕੇ ਮੱਥਾ ਟੇਕ ਕੇ ਆਉਂਦੇ ਆ, ਕਦੇ ਨਾਗਾ ਹੀ ਨਹੀਂ ਪਾਉਂਦੇ, ਜਾਣਾ ਹੀ ਜਾਣਾ ਵਾ, ਚਾਹੇ ਜਿੱਦਾਂ ਮਰਜ਼ੀ ਜਾਈਏ, ਪਰ ਨੈਣਾ ਦੇਵੀ ਜ਼ਰੂਰ ਜਾਣਾ। ਸਾਲ ਦੇ ਵਿੱਚ ਇੱਕ ਵਾਰ ਜਾ ਹੋ ਜਾਂਦਾ ਸਮਾਂ ਤੇ ਵਧੀਆ ਵਾ, ਠੀਕ ਨੀ? ਜਿੱਥੇ ਹੋਰ ਵੀ ਕਿਤੇ ਆਪਾਂ ਨੂੰ ਮਿਲਦਾ ਜਾਣ ਦਾ ਜਾਂ ਮੱਥਾ ਟੇਕਣ ਦਾ, ਆਪਾਂ ਟੇਕ ਲਈਦਾ। ਬਾਹਰੋਂ ਨਮਸਕਾਰ ਵੀ ਕਰ ਦਿੰਦਾ ਹੁੰਦਾ ਮੈਂ ਤਾਂ, ਸਭ ਕੁਝ ਕਰ ਲਈਦਾ, ਇਹ ਕੋਈ ਗੱਲ ਨਹੀਂ। ਤੇ ਬਾਕੀ ਚਲੋ ਸਾਰੇ ਵੀਰਾਂ ਦਾ ਦਿਲੋਂ ਧੰਨਵਾਦ। ਸਵੇਰੇ ਵੀਡੀਓ ਬਣਾਵਾਂਗੇ, ਪ੍ਰੀਤ ਵਾਲੀ ਮਸ਼ੀਨ ਦਿਖਾਉਂਦੇ ਆ ਤੁਹਾਨੂੰ, ਜਿਹੜਾ ਡਿੱਗਰ ਆਪਾਂ ਲੈ ਕੇ ਆਂਦਾ, ਕਿਉਂਕਿ ਹੁਣ ਤਾਂ ਰਾਤ ਨੂੰ ਪਿੱਤਰ ਨੇ, ਪਿੱਤਰ ਨੂੰ ਕਿਉਂਕਿ ਹਜੇ ਲੱਗ ਜਾਣਾ ਅੱਧਾ ਪੌਣਾ ਘੰਟਾ ਹੀ ਲੱਗ ਜਾਣਾ ਆਉਂਦੇ ਨੂੰ। ਤੇ ਫਿਰ ਸਵੇਰੇ ਬਣਾਵਾਂਗੇ ਉਹ ਵੀਡੀਓ ਉਹਦੇ ਪ੍ਰੀਤ ਮਸ਼ੀਨ ਤੇ ਨਾ, ਸਵੇਰੇ ਬਣਾਉਂਦੇ ਆ ਕੱਲ੍ਹ ਨੂੰ ਵੀਡੀਓ। ਤੇ ਚਲੋ ਦੇਖਿਓ ਵੀਰੇ, ਪਿਆਰ ਦਿਆ ਕਰੋ ਵੀਡੀਓ ਨੂੰ। ਬਹੁਤ ਧੰਨਵਾਦ, ਤੁਸੀਂ ਇੰਨਾ ਪਿਆਰ ਵੀ ਦਿੰਦੇ ਹੋ ਮੇਰੇ ਤੇ, ਮੈਂ ਤਾਂ ਕਦੀ ਤੁਹਾਨੂੰ ਕਹਿੰਦਾ ਹੀ ਨਹੀਂ ਹੈਗਾ, ਤੇ ਪਰ ਠੀਕ ਆ, ਬਹੁਤ ਪਿਆਰ ਵੀਰੇ, ਦਿਲੋਂ ਧੰਨਵਾਦ ਸਾਰੇ ਵੀਰਾਂ ਦਾ, ਹਨਾ। ਚਲੋ ਅਗਲੀ ਵੀਡੀਓ ਦੇ ਵਿੱਚ ਮਿਲਦੇ ਹਾਂ ਵੀਰੇ, ਧੰਨਵਾਦ। ਜੇ ਕਿਸੇ ਵੀਰ ਦਾ ਮੈਂ ਦਿਲ ਦੁਖਾਇਆ ਤਾਂ ਮਾਫੀ ਮੰਗਦਾ, ਤੇ ਬਾਕੀ ਸਾਰੇ ਵੀਰਾਂ ਨੂੰ ਪਿਆਰ, ਦਿਲੋਂ ਸਤਿਕਾਰ ਵੀਰੇ, ਬਹੁਤ ਧੰਨਵਾਦ।